ਸੀਐਮ ਭਗਵਤ ਮਾਨ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਸ਼ਾਮਲ ਕਰਿਆ ਇੱਥੇ ਔਰ ਮੈਂ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਇਹਨਾਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਬੜਾ ਵਿਜ਼ਨਰੀ ਇਹਨਾਂ ਦੇ ਨਾਲ ਮੇਰਾ ਅਜਰਦਾ ਪਾਉਣਾਂ ਘੰਟਾ ਸੀ ਬੈਠੇ ਆ ਬੜੇ ਵਿਕਾਸ ਦੇ ਕਾਰਜਾਂ ਤੇ ਕੰਮ ਹੋਇਆ ਕਿਉਂਕਿ ਮੈਂ ਪਿਛਲੇ ਦਿਨੀ ਜਿਹੜਾ ਹੈ ਕਾਲੀ ਦਲੋਂ ਅਲਵਿਦਾ ਕਿਹਾ ਸੀ ਕੁਝ ਕਾਰਨਾ ਕਰਕੇ ਔਰ ਮਨੂੰ ਲੱਗਿਆ ਕਿ ਮੇਰੇ ਸਾਥੀਆਂ ਦੇ ਕੰਮ ਕਰਾਉਣ ਵਾਸਤੇ ਔਰ ਚੰਡੀਗੜ੍ਹ ਦੇ ਕੰਮ ਕਰਨ ਵਾਸਤੇ ਸਾਨੂੰ ਕਿਸੇ ਪਾਰਟੀ ਦਾ ਪੱਲਾ ਫੜਨਾ ਪਏਗਾ ਉਹ ਅਸੀਂ ਆਮ ਆਦਮੀ ਪਾਰਟੀ ਨੂੰ ਸੁਣਿਆ ਭਗਵੰਤ ਮਾਨ ਜੀ ਨੂੰ ਚੁਣਿਆ ਜਿਨ੍ਹਾਂ ਦੇ ਵਿਜ਼ਨ ਸੀਐਮ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਸ਼ਾਮਲ ਕਰਿਆ ਇੱਥੇ ਔਰ ਮੈਂ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਇਹਨਾਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਬੜਾ ਵਿਜ਼ਨਰੀ ਇਹਨਾਂ ਦੇ ਨਾਲ ਮੇਰਾ ਅਜੱਦਾ ਪਿਆ ਪੌਣਾ ਘੰਟਾ ਸੀ ਬੈਠੇ ਆ ਬੜੇ ਵਿਕਾਸ ਦੇ ਕਾਰਜਾਂ ਤੇ ਕੰਮ ਹੋਇਆ ਕਿਉਂਕਿ ਮੈਂ ਪਿਛਲੇ ਦਿਨੀ ਜਿਹੜਾ ਹੈ ਕਾਲੀ ਦਲੋਂ ਅਲਵਿਦਾ ਕਿਹਾ ਸੀ ਕੁਝ ਕਾਰਨਾ ਕਰਕੇ ਔਰ ਮਨੂ ਲੱਗਿਆ ਕਿ ਮੇਰੇ ਸਾਥੀਆਂ ਦੇ ਕੰਮ ਕਰਾਉਣ ਵਾਸਤੇ ਔਰ ਚੰਡੀਗੜ੍ਹ ਦੇ ਕੰਮ ਕਰਨ ਵਾਸਤੇ ਸਾਨੂੰ ਕਿਸੇ ਪਾਰਟੀ ਦਾ ਪੱਲਾ ਫੜਨਾ ਪਏਗਾ ਉਹ ਅਸੀਂ ਆਮ ਆਦਮੀ ਪਾਰਟੀ ਨੂੰ ਚੁਣਿਆ ਭਗਵਨ ਪਵਨਜੀ ਨੂੰ ਚੁਣਿਆ ਜਿਨ੍ਹਾਂ ਦੇ ਵਿਜ਼ਨ ਨਾਲ ਪੰਜਾਬ ਅੱਗੇ ਵਧ ਰਿਹਾ ਹੈ ਚੰਡੀਗੜ੍ਹ ਵੀ ਅਸੀਂ ਇਹਨਾਂ ਦੇ ਵਿਜ਼ਨ ਨਾਲ ਅੱਗੇ ਵਧਾਵਾਂਗੇ